ਨਹੀਂ ਨਹੀਂ ਮੇਰੇ ਕੋ ਥੱਕ ਮੁਕੀ ਨਹੀਂ ਹੋਣੀ ਚਾਹੀਦੀ ਯਾਰ ਕਮਾਲ ਕਰ

ਇਹ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਭਈਆਂ ਦੀ ਗੁੰਡਾਗਰਦੀ ਨਹੀਂ ਚੱਲੂਗੀ ਨਹੀਂ ਚੱਲੂਗੀ ਨਹੀਂ ਚੱਲਣਗੀ ਪ੍ਰਵਾਸੀਆਂ ਦੀ ਗੁੰਡਾਗਰਦੀ ਚੱਲਣ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਬੋਲੇ ਦਰਨੇ ਤੋਂ ਬਾਅਦ ਸਬਜ਼ੀ ਮੰਡੀ ਹੁਸ਼ਿਆਰਪੁਰ ਦੇ ਦ੍ਰਿਸ਼ ਸਾਰੀ ਦੀ ਸਾਰੀ ਜਿਹੜੀ ਸਬਜ਼ੀ ਮੰਡੀ ਆ ਮੁਕੰਮਲ ਬੰਦ ਸਰਕਾਰ ਨੇ ਮੰਡੀ ਪਹਿਲਾਂ ਹੀ ਖਾਲੀ ਕਰਾ ਦਿੱਤੀ ਆ ਕਿ ਕਿਸੇ ਤੱਕ ਪਿੱਛੇ ਨੂੰ ਹੋ ਜਾ ਯਾਰ ਕਾਹਦੇ ਬੋਲੂ ਪਿੱਛੇ ਸਮਾਂ ਆ ਜਾ ਤੇ ਬੇਚਾ ਗੋਲ ਅੰਦੀ ਹੋ ਜਾ ਸਰਕਾਰ ਨੇ ਪਹਿਲਾਂ ਹੀ ਮੰਡੀ ਖਾਲੀ ਕਰਾ ਦਿੱਤੀ ਨਹੀਂ ਨਹੀਂ ਪਿੱਛੇ ਨੂੰ ਜਿਰੋ ਕੀ ਕਿਸੇ ਤੱਕ ਮੈਸੇਜ ਨਾ ਜਾ ਸਕੇ ਇਹਨਾਂ ਭਈਆਂ ਨੂੰ ਪਤਾ ਨਾ ਲੱਗ ਸਕੇ ਕੋਈ ਉਪਰ ਸਹਾਤ ਕਰਦਾ ਹੋਵੇ ਸਾਡੀ ਖੁੱਲੀ ਚੁਟਾਵਣੀਆਂ ਇੱਥੇ ਪੰਜਾਬੀਆਂ ਦੀਆਂ ਰੇਡੀਆਂ ਲਵਾਵਾਂਗੇ ਕਿ ਕਿਸੇ ਪ੍ਰਵਾਸੀ ਭਈਏ ਨੇ ਮੈਨੂੰ ਪਤਾ ਇੱਥੇ ਹੀ ਆਸੇ-ਪਾਸੇ ਲੁਕੇ ਹੋਣੇ ਕਿਤੇ ਗਏ ਕਿਤੇ ਨਹੀਂ ਦੁਕਾਨਾਂ ਬੰਦ ਕੀਤੀਆਂ ਸਿਰਫ ਕਿ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ ਉਨੀਕੀ ਕੀਤੀ ਜਾਂ ਕਿਸੇ ਆਰਤੀ ਨੇ ਉਹਦੀ ਹੈਲਪ ਕੀਤੀ ਭਈਏ ਜੀ ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ ਤੇ ਉਹ ਹਰਜੀਤ ਤੇ ਉਹ ਵਪਾਰੀ ਵੀ ਆਪਣਾ ਫੜਿਆ ਵਿਚਾਰ ਲਵੇ ਸਾਨੂੰ ਕਈ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ ਇਹ ਆ ਉਹ ਆ ਸਾਡੀ ਅਤੀ ਉਮਰ ਜੇਲ੍ਹਾਂ ਦੇ ਵਿੱਚ ਨਿਕਲੀ ਆ ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਦੇ ਪਹਿਲਾਂ ਨਹੀਂ ਪਿਆ ਅਸੀਂ ਕਾੜਾ 302 307 ਐਕਸਪਲੋਸਿਵ ਵੈਕਟਰ ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਹੱਕ ਦਾ ਕੇ ਖੜੇ ਆ ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾਰਾ ਬੋਲਿਆ ਸੀ ਇਸ ਤਰ੍ਹਾਂ ਜੇ ਕਿਸੇ ਨੇ ਵਧੀ ਕੀ ਕੀਤੀ ਧੱਕੇਸ਼ਾਹੀ ਕੀਤੀ ਤੇ ਉਹ ਆਪਣਾ ਫੜਿਆ ਵਿਚਾਰ ਲਵੇ ਉਹਦੇ ਨਾਲ ਵੀ ਇਦਾਂ ਹੀ ਹੋਊਗਾ ਦੂਜੀ ਗੱਲ ਕਿਸੇ ਵੀ ਪੰਚ ਸਰਪੰਚ ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਜਿੱਤੇ ਤੋ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ ਫਿਰ ਨੇ ਸਾਨੂੰ ਆਖਿਓ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ ਜਿੱਦਾਂ ਉਹਨਾਂ ਨੇ ਗੰਦੇ ਨਾਲਿਆਂ 'ਚ ਭਜਾ-ਭਜਾ ਕੇ ਮੰਤਰੀ ਕੁੱਟੇ ਆ ਫਿਰ ਇੱਦਾਂ ਹੀ ਇਹਨਾਂ ਦਾ ਹਾਲ ਹੋਊਗਾ ਅਜੇ ਵੀ ਸਾਡੇ ਕੋਲ ਭਈਆਂ ਦੀਆਂ ਸੁਖਭਾਸ਼ਾਂ ਲੈ ਕੇ ਹੁਣੋਂ ਨਹੀਂ ਹਟਦੇ ਪੰਜਾਬੀ ਸਾਡੇ ਸਿੱਖ ਭਰਾ ਕਹੀ ਤੇ ਅਸੀਂ ਹੁਣ ਜਥੇਬੰਦੀ ਦਾ ਨਾਂ ਨਹੀਂ ਲੈ ਸਕਦੇ ਸਾਡੀਆਂ ਸਰਮਹਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਆ ਕੇ ਲੜਦੇ ਆ ਵੀ ਸਾਡੇ ਭਈਏ ਵਸਾਓ ਤੁਸੀਂ ਭਈਏ ਕਿਉਂ ਕੱਢੇ ਇੱਥੋਂ ਗਲਤੀ ਇੱਕ ਕਰਦਾ ਦੂਜੇ ਦਾ ਫਰਜ਼ ਬਣਦਾ ਉਹਨੂੰ ਸਮਝਾਉਣ ਦਾ ਜੇ ਕੋਈ ਕੁਛ ਭਈਆ ਨੇ ਪੰਜਾਬਾਂ ਦੇ ਵੀ ਇੱਕ ਹੈਂ ਦੇ ਕੁੱਟਮਾਰ ਕੀਤੀ ਸੀ ਤਾਂ ਦੂਜਿਆਂ ਦਾ ਫਰਜ਼ ਬਣਦਾ ਸੀ ਕਿ ਉਹਨੂੰ ਫੜ ਕੇ ਪੰਦੀ ਸਜ਼ਾ ਦਿੰਦੇ ਉਹਨੂੰ ਸਮਝਾਉਂਦੇ ਕਿ ਤੇਰੇ ਕਰਕੇ ਸਾਡੇ ਅੱਗੇ ਵੀ ਕੰਡੇ ਪੀਟੇ ਜਾਣਗੇ ਪਰ ਇਹ ਇੱਕ ਦੂਜੇ ਨਾਲ ਲੜੇ ਵੀ ਹੁਣ ਤਾਂ ਵੀ ਇੱਕਦਮ ਲੜਾਈ ਨੂੰ ਕਰੜ ਕੇ ਤਿਆਰ ਹੋ ਜਾਂਦੇ ਆ ਜਦੋਂ ਵੀ ਕਿਸੇ ਪੰਜਾਬੀ ਦੇ ਨਾਲ ਲੜਾਈ ਹੁੰਦੀ ਆ ਤੇ ਪੁਲਿਸ ਵੀ ਇਹਨਾਂ ਦਾ ਸਾਥ ਦਿੰਦੀ ਆ ਜੇ ਕਿਸੇ ਸਿੱਖ ਜਾਂ ਮੁਸਲਮਾਨ ਵੀਰ ਦੇ ਨਾਲ ਧੱਕਾ ਹੁੰਦਾ ਉਥੇ ਕੋਈ ਨਾਲ ਨਹੀਂ ਖੜਦਾ ਪਰ ਜਦੋਂ ਇਹਨਾਂ ਦੇ ਨਾਲ ਧੱਕਾ ਹੁੰਦਾ ਤੇ ਸਾਰੇ ਆ ਜਾਂਦੇ ਆ ਤੇ ਕਾਮਰੇਡ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈਣ ਜੜੇ ਇਹਨਾਂ ਦੇ ਹਮੈਤੀ ਬੰਦੇ ਨੇ ਬਹੁਤੇ ਜੇ ਇਹਨਾਂ ਦਾ ਕਿਸੇ ਨੇ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਖਾਲਸਾਈ ਰਵਾਇਤਾਂ ਦੇ ਅਨੁਸਾਰ ਨਹੀਂ ਚਿਠਿਆ ਜਾਵੇਗਾ ਵਾਹਿਗੁਰੂ ਠੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ